ਦੇਖ ਰਹੇ ਹੋ ਤੁਸੀਂ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਵਕਤ ਡੇਰਾ ਮੁਖੀ Ram Rahim ਜੇਲ੍ਹ ਤੋਂ ਬਾਹਰ ਆਇਆ। ਪੰਦਰਵੀਂ ਵਾਰ ਚਾਲੀ ਦਿਨਾਂ ਦੀ ਪੈਰੋਲ ਮਿਲ ਚੁੱਕੀ ਆ। Ram Rahim ਦੋ ਹਜ਼ਾਰ ਸਤਾਰਾਂ ਤੋਂ ਰੋਹਤਕ ਦੀ Sunaria Jail ਦੇ ਵਿੱਚ ਸਜ਼ਾ ਕੱਟ ਰਿਹਾ, ਜਿਸ ਦੇ ਵਿੱਚ ਜਿਹੜਾ ਦੋ ਲੜਕੀਆਂ ਦੇ ਨਾਲ ਬਲਾਤਕਾਰ ਦੀ ਜਾਂ ਫਿਰ ਇੱਕ ਪੱਤਰਕਾਰ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਜਿਹੜਾ ਜੱਜ ਜਗਦੀਪ ਸਿੰਘ ਦੁਆਰਾ ਜਿਹੜੀ ਸਜ਼ਾ ਸੁਣਾਈ ਗਈ ਸੀ, ਤੇ ਉਸ ਵਕਤ ਹਾਲਾਂਕਿ ਹਾਲਾਤ ਬਹੁਤ ਜ਼ਿਆਦਾ ਤਣਾਅਪੂਰਵਕ ਵੀ ਨੇ ਜਿਹੜੇ ਉਹ ਬਣ ਜਾਂਦੇ ਨੇ ਪੰਚਕੂਲੇ ਦੇ ਵਿੱਚ। ਪਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜੇਲ੍ਹ ਦੇ ਵਿੱਚੋਂ ਬਾਹਰ ਆ ਰਿਹਾ ਡੇਰਾ ਮੁਖੀ Ram Rahim, ਪੰਦਰਵੀਂ ਵਾਰ ਚਾਲੀ ਦਿਨਾਂ ਦੀ ਪੈਰੋਲ ਮਿਲ ਚੁੱਕੀ ਆ। Ram Rahim ਦੋ ਹਜ਼ਾਰ ਸਤਾਰਾਂ ਤੋਂ ਰੋਹਤਕ ਦੀ Sunaria Jail ਦੇ ਵਿੱਚ ਜਿਹੜਾ ਸਜ਼ਾ ਕੱਟ ਰਿਹਾ। ਅਕਸਰ ਬਹੁਤ ਵਾਰ ਹੋ ਚੁੱਕਿਆ ਕਿ ਇਲੈਕਸ਼ਨ ਤੋਂ ਪਹਿਲਾਂ, ਕਿਸੇ ਵੀ ਹਲਕੇ ਦੀ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਉਸ ਨੂੰ ਜਿਹੜੀ ਪੈਰੋਲ ਮਿਲ ਜਾਂਦੀ ਹੈ। ਇਸ ਦੇ ਉੱਪਰ ਬਹੁਤ ਸਾਰੇ ਜਿਹੜੇ ਲੋਕ ਨੇ ਕਈ ਵਾਰ ਸਵਾਲ ਵੀ ਚੁੱਕਦੇ ਨੇ। ਜਾਣੀ ਕਿ ਦੇਖੋ ਕਿ ਦੋ ਹਜ਼ਾਰ ਵੀਹ ਦੇ ਵਿੱਚ ਪਹਿਲੀ ਵਾਰ ਪੈਰੋਲ ਮਿਲੀ ਸੀ ਤੇ ਇਸ ਵਕਤ ਵੀਹ ਸੌ ਛੱਬੀ ਦੀ ਸ਼ੁਰੂਆਤ ਹੋਈ ਆ। ਅੱਜ ਹਲੇ ਚਾਰ ਜਨਵਰੀ ਦਾ ਜਿਹੜਾ ਦਿਨ ਹੋਇਆ, ਅੱਜ ਤੱਕ ਪੰਦਰਵੀਂ ਵਾਰ ਜਿਹੜੀ ਪੈਰੋਲ ਮਿਲ ਚੁੱਕੀ ਹੈ, ਜਿੱਥੇ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਜਿਹੜਾ ਡੇਰਾ ਮੁਖੀ Ram Rahim ਰੋਹਤਕ ਦੀ Sunaria Jail ਦੇ ਵਿੱਚ, ਤੇ ਅੱਜ ਉਸ ਨੂੰ ਜਿਹੜੀ ਮੁੜ ਤੋਂ ਪੈਰੋਲ ਮਿਲ ਚੁੱਕੀ ਆ। ਚਾਲੀ ਦਿਨਾਂ ਦੀ ਜਿਹੜੀ ਅੱਜ ਜਿਹੜੀ ਪੈਰੋਲ ਆ ਮਿਲੀ ਆ। ਤੁਹਾਨੂੰ ਜਿਹੜਾ ਪੂਰਾ ਡਾਟਾ ਵੀ ਜਿਹੜਾ ਸਾਂਝਾ ਕਰ ਦਿੰਦੇ ਆ ਕਿ ਚੌਵੀ ਅਕਤੂਬਰ ਵੀਹ ਸੌ ਵੀਹ ਨੂੰ ਜਿਹੜੀ ਪਹਿਲੀ ਵਾਰ ਪੈਰੋਲ ਮਿਲਦੀ ਆ, ਜਦੋਂ ਆਪਣੀ ਮਾਂ ਨੂੰ ਜਿਹੜਾ ਇੱਕ ਦਿਨ ਦੇ ਲਈ ਮਿਲਣ ਦੇ ਲਈ Ram Rahim ਜੇਲ੍ਹ ਦੇ ਵਿੱਚੋਂ ਪੈਰੋਲ ਦੇ ਉੱਪਰ ਆਉਂਦਾ। ਫਿਰ ਉਸ ਤੋਂ ਬਾਅਦ ਇੱਕੀ ਮਈ ਵੀਹ ਸੌ ਇੱਕੀ ਦੇ ਵਿੱਚ, ਜਾਣੀ ਕਿ ਤਕਰੀਬਨ ਤਕਰੀਬਨ ਅੱਠ ਨੌ ਮਹੀਨੇ, ਜਾਣੀ ਕਿ ਦੇਖੋ ਕਿ ਚੌਵੀ ਅਕਤੂਬਰ ਵੀਹ ਸੌ ਵੀਹ ਨੂੰ ਪਹਿਲੀ ਜਿਹੜੀ ਪੈਰੋਲ ਮਿਲਦੀ ਆ, ਉਸ ਤੋਂ ਬਾਅਦ ਇੱਕੀ ਮਾਰਚ ਇੱਕੀ ਮਈ ਵੀਹ ਸੌ ਇੱਕੀ, ਜਾਣੀ ਕਿ ਸਾਲ ਦੇ ਤਕਰੀਬਨ ਜਿਹੜਾ ਫਿਰ ਤੋਂ ਜਿਹੜਾ ਬਾਰਾਂ ਘੰਟੇ ਦੀ ਪੈਰੋਲ ਮਿਲਦੀ ਆ ਆਪਣੀ ਮਾਂ ਨੂੰ ਮਿਲਣ ਦੇ ਲਈ। ਤੇ ਉਸ ਤੋਂ ਬਾਅਦ ਫਿਰ ਤਕਰੀਬਨ ਤਕਰੀਬਨ ਸੱਤ ਕੁ ਮਹੀਨੇ ਬਾਅਦ ਫਰਵਰੀ ਵੀਹ ਸੌ ਬਾਈ ਦੇ ਵਿੱਚ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਤੋਂ ਜਿਹੜੇ ਪਹਿਲਾਂ ਇੱਕੀ ਦਿਨ ਦੀ ਪੈਰੋਲ ਦੇ ਉੱਪਰ ਛੁੱਟੀ ਦੇ ਉੱਪਰ ਬਾਹਰ ਆਉਂਦਾ, ਤੇ ਉਸ ਤੋਂ ਬਾਅਦ ਫਿਰ ਜੂਨ ਵੀਹ ਸੌ ਬਾਈ ਤੋਂ ਵਿੱਚ ਜਿਹੜਾ ਉਸ ਵਕਤ ਜਿਹੜਾ ਤੀਹ ਦਿਨਾਂ ਦੀ ਪੈਰੋਲ ਮਿਲਦੀ ਹੈ, ਤੇ ਚੌਦਾਂ ਅਕਤੂਬਰ ਵੀਹ ਸੌ ਬਾਈ ਨੂੰ ਜਿਹੜੀ ਉਸ ਵਕਤ ਚਾਲੀ ਦਿਨਾਂ ਦੀ ਪੈਰੋਲ ਮਿਲਦੀ ਹੈ। ਤੇ ਉਸ ਤੋਂ ਬਾਅਦ ਫਿਰ ਇੱਕੀ ਜਨਵਰੀ ਵੀਹ ਸੌ ਤੇਈ ਨੂੰ ਜਿਹੜਾ ਚਾਲੀ ਦਿਨਾਂ ਦੀ ਪੈਰੋਲ ਮਿਲਦੀ ਹੈ। ਵੀਹ ਜੁਲਾਈ ਵੀਹ ਸੌ ਤੇਈ ਨੂੰ ਫਿਰ ਤੀਹ ਦਿਨਾਂ ਦੀ ਪੈਰੋਲ ਮਿਲਦੀ ਆ। ਵੀਹ ਨਵੰਬਰ ਵੀਹ ਸੌ ਤੇਈ ਨੂੰ ਜਿਹੜੀ ਇੱਕੀ ਦਿਨਾਂ ਦੀ ਪੈਰੋਲ ਮਿਲ ਜਾਂਦੀ ਆ। ਉੱਨੀ ਜਨਵਰੀ ਵੀਹ ਸੌ ਚੌਵੀ ਨੂੰ ਫਿਰ ਪੰਜਾਹ ਦਿਨਾਂ ਦੀ ਪੈਰੋਲ ਮਿਲ ਜਾਂਦੀ ਆ। ਦੋ ਅਕਤੂਬਰ ਵੀਹ ਸੌ ਚੌਵੀ ਨੂੰ ਜਿਹੜੀ ਫਿਰ ਵੀਹ ਦਿਨਾਂ ਦੀ ਪੈਰੋਲ ਮਿਲ ਜਾਂਦੀ ਹੈ। ਯਾਨੀ ਕਿ ਕੁਝ ਕੁਝ ਮਹੀਨੇ ਬਾਅਦ ਹਰੇਕ ਸਾਲ ਦੇ ਵਿੱਚ ਕਈ ਕਈ ਵਾਰ ਪੈਰੋਲ ਮਿਲਦੀ ਆ। ਤੇ ਫਿਰ ਉਸ ਤੋਂ ਬਾਅਦ ਅਠਾਈ ਜਨਵਰੀ ਵੀਹ ਸੌ ਪੱਚੀ ਨੂੰ ਜਿਹੜਾ ਤੀਹ ਦਿਨਾਂ ਦੀ ਮੁੜ ਤੋਂ ਪੈਰੋਲ ਮਿਲ ਜਾਂਦੀ ਹੈ। ਤੇ ਫਿਰ ਉਸ ਤੋਂ ਬਾਅਦ ਨੌ ਅਪ੍ਰੈਲ ਵੀਹ ਸੌ ਪੱਚੀ ਨੂੰ ਜਿਹੜਾ ਮੁੜ ਤੋਂ ਇੱਕੀ ਦਿਨਾਂ ਦੀ ਪੈਰ ਜਿਹੜੀ ਫਰਲੋ ਦੇ ਉੱਪਰ ਬਾਹਰ ਆਉਂਦਾ, ਤੇ ਉਸ ਤੋਂ ਬਾਅਦ ਫਿਰ ਪੰਜ ਅਗਸਤ ਵੀਹ ਸੌ ਪੱਚੀ ਨੂੰ ਚਾਲੀ ਦਿਨਾਂ ਦੀ ਮੁੜ ਤੋਂ ਪੈਰੋਲ ਮਿਲ ਜਾਂਦੀ ਹੈ। ਤੇ ਅੱਜ ਚਾਰ ਜਨਵਰੀ ਵੀਹ ਸੌ ਛੱਬੀ ਨੂੰ ਜਿਹੜਾ ਚਾਲੀ ਦਿਨਾਂ ਦੀ ਨਵੀਂ ਪੈਰੋਲ ਆ ਜਿਹੜੀ ਡੇਰਾ ਮੁਖੀ Ram Rahim ਨੂੰ ਦੇ ਦਿੱਤੀ ਗਈ ਹੈ, ਜਿਹੜਾ ਕਿ ਰੋਹਤਕ ਦੀ Sunaria Jail ਦੇ ਵਿੱਚ ਸਜ਼ਾ ਕੱਟ ਰਿਹਾ, ਜਿਸ ਦੇ ਵਿੱਚ ਜਿਹੜੀਆਂ ਦੋ ਲੜਕੀਆਂ ਦੇ ਨਾਲ ਬਲਾਤਕਾਰ ਜਾਂ ਫਿਰ ਪੱਤਰਕਾਰ ਦੀ ਹੱਤਿਆ ਦੇ ਕਤਲ ਮਾਮਲੇ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਰੋਹਤਕ ਦੀ Sunaria Jail ਦੇ ਵਿੱਚ ਸਜ਼ਾ ਕੱਟ ਰਿਹਾ ਤੇ ਅੱਜ ਪੰਦਰਵੀਂ ਵਾਰ ਚਾਲੀ ਦਿਨਾਂ ਦੀ ਪੈਰੋਲ ਡੇਰਾ ਮੁਖੀ Ram Rahim ਨੂੰ ਮਿਲ ਚੁੱਕੀ ਹੈ।